ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਦੁਨੀਆ ਦੇ ਸਾਰੇ ਇਤਿਹਾਸ ਭਾਵੇਂ ਫੋਲ ਵੇਖੋ, ਸਿੱਖ ਕੌਮ ਜੈਸਾ ਇਤਿਹਾਸ ਕੋਈ ਹੋਣਾ ਨੀ। ਸੱਚੀ ਗੱਲ ਆਖੂ ਬਾਬੇ ਨਾਨਕ ਤੋਂ ਵੱਧ ਕਿਹੜਾ, ਭਾਈ ਲਹਿਣੇ ਵਾਂਗੂ ਕਿਸੇ ਹੁਕਮ ਬਜਾਉਣਾ ਨੀ। ਪੰਜਵੇਂ ਗੁਰੂ ਤੋਂ ਵੱਧ ਭਾਣਾ ਕਿਸੇ ਮੰਨਣਾ ਨੀ, ਹਰ ਕ੍ਰਿਸ਼ਨ ਵਾਂਗੂ ਪਾਠ ਗੂੰਗੇ ਤੋਂ ਕਰਾਉਣਾ ਨੀ। ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ, ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਕਿ ਤੁਹਾਡੇ ਜਿਹੜੇ ਧਾਰਮਿਕ ਗੀਤ ਆਏ, ਉਹਨਾਂ ਨੂੰ ਵੀ ਲੋਕਾਂ ਨੇ ਵਿਸ਼ਵ ਅਰਦਾਸ ਦੇ ਤੌਰ ਤੇ ਪ੍ਰਵਾਨ ਕੀਤਾ। ਮੈਨੂੰ ਯਾਦ ਹੈ ਮੁਕਤਸਰ ਸਾਹਿਬ ਸਾਡੇ ਮਾਘੀ ਦਾ ਮੇਲਾ ਜਦੋਂ ਲੱਗਦਾ ਹੁੰਦਾ ਸੀ, ਅਸੀਂ ਨਿੱਕੇ ਹੁੰਦੇ ਉੱਥੇ ਸੇਵਾ ਕਰਨੀ, ਲੰਗਰ ਲਾਉਣਾ, ਤੇ ਕਿਉਂਕਿ ਸਾਡੇ ਪਿੰਡੋਂ ਲੰਘ ਕੇ ਲੋਕ ਨਾ ਰਣਜੀਤਗੜ੍ਹ ਤੋਂ ਤੇ ਮੁਕਤਸਰ ਸਾਹਿਬ ਨਤਮਸਤਕ ਹੋਣ ਜਾਂਦੇ ਆ ਮਾਘੀ ਦੇ ਮੇਲੇ ਤੇ। ਤਾਂ ਗੁਰੂ ਮਾਨਿਓ ਗ੍ਰੰਥ ਪੱਕਾ ਹੀ ਜਿਹੜਾ ਇਹ ਤੁਹਾਡਾ ਧਾਰਮਿਕ ਗੀਤ ਚੱਲਣਾ, ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਪ੍ਰਵਾਨ ਕੀਤਾ। ਪ੍ਰਭਾਤ ਫੇਰੀਆਂ ਹੋਣੀਆਂ, ਲੰਗਰ ਲੱਗਣਾ, ਕੋਈ ਧਾਰਮਿਕ ਸਮਾਗਮ ਹੋਣਾ ਤਾਂ ਉੱਥੇ ਚੱਲਣਾ। ਇੱਕ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੂੰ ਤਾਂ ਬੰਦਿਆ ਬੁਲਬੁਲਾ ਪਾਣੀ ਦਾ। ਮਤਲਬ ਧਾਰਮਿਕ ਆਵੀਂ ਬਾਬਾ ਨਾਨਕਾ ਤਾਂ ਉਹ ਤਾਂ ਫਿਰ ਕਮਾਲ ਹੀ ਹੋ ਗਈ ਨਾ।
ਆਵੀਂ ਬਾਬਾ ਨਾਨਕਾ ਤਾਂ ਬਹੁਤ ਜ਼ਿਆਦਾ ਹੀ।
ਮੈਂ ਮਹਿਸੂਸ ਕਰਦਾ ਕਿ ਆਮ ਤੌਰ ਤੇ ਕਮਰਸ਼ੀਅਲਾਈਜ਼ ਦੇ ਦੌਰ ਦੇ ਅੰਦਰ, ਕਮਰਸ਼ੀਅਲ ਦੌਰ ਦੇ ਅੰਦਰ ਆਪਣਾ ਗੀਤਕਾਰਾਂ ਨੂੰ, ਕਲਾਕਾਰਾਂ ਨੂੰ ਤੇ ਕੰਪਨੀਆਂ ਨੂੰ ਇਹ ਬੜਾ ਵੱਡਾ ਚੈਲੰਜ ਰਹਿੰਦਾ ਕਿ ਯਾਰ ਇਹ ਅਰਨਿੰਗ ਆਊਗੀ ਕਿ ਨਹੀਂ ਆਊਗੀ, ਲੋਕ ਸੁਣਨਗੇ ਕਿ ਨਹੀਂ ਸੁਣਨਗੇ। ਚਲੋ ਉਦੋਂ ਵਿਊ ਵਾਲਾ ਦੌਰ ਤਾਂ ਸੀ ਨਹੀਂ, ਪਰ ਇਸ ਪੱਧਰ ਤੇ ਧਾਰਮਿਕ ਗੀਤਾਂ ਨੂੰ ਲੋਕਾਂ ਵੱਲੋਂ ਸੈਲੀਬ੍ਰੇਟ ਕੀਤੇ ਜਾਣਾ, ਤੁਸੀਂ ਇਸ ਦੌਰ ਨੂੰ ਕਿਵੇਂ ਮਾਣਿਆ ਤੇ ਕੰਪਨੀਆਂ ਦੀ ਵਾਹ ਵਾਹ ਕਿਵੇਂ ਰਹੀ?
ਦੇਖੋ, ਆਵੀਂ ਬਾਬਾ ਨਾਨਕਾ ਜਾਂ ਗੁਰੂ ਮਾਨਿਓ ਗ੍ਰੰਥ, ਇਹ ਇਦਾਂ ਦੀਆਂ ਟੇਪਾਂ ਨੇ, ਮਤਲਬ ਜਿਨ੍ਹਾਂ ਨੇ ਜੇ ਆਪਾਂ ਬਿਜ਼ਨਸ ਦੇ ਪੱਖੋਂ ਕਹੀਏ, ਉਹਦੇ 'ਚ ਵੀ ਬਹੁਤ ਜ਼ਿਆਦਾ ਦੂਜੀਆਂ ਨਾਲੋਂ ਵੀ ਆਵੀਂ ਬਾਬਾ ਨਾਨਕਾ ਤਾਂ ਬਹੁਤ ਵੱਡਾ ਗਾਣਾ ਹੈ। ਜੇ ਆਪਾਂ ਸਪੈਸ਼ਲੀ ਉਹਨਾਂ ਦਿਨਾਂ 'ਚ ਤਾਂ ਹਾਲੇ ਡਿਜੀਟਲ ਸ਼ੁਰੂ ਹੀ ਹੋਇਆ ਸੀ, ਜਿਹਦੀ ਸਭ ਤੋਂ ਜ਼ਿਆਦਾ ਰਿੰਗਟੋਨ ਜੇ ਕਿਸੇ ਗਾਣੇ ਦੀ ਲੱਗੀ ਆ।
ਸ਼ੁਰੂ ਹੋਇਆ ਸੀ, ਬਿਲਕੁਲ। ਵਾਕਈ।
ਔਰ ਮੈਨੂੰ ਅੱਜ ਵੀ ਕਈ ਬੰਦੇ ਇੱਦਾਂ ਦੇ ਮਿਲਦੇ ਆ, ਕਹਿੰਦੇ ਜੀ ਜਦੋਂ ਦਾ ਆਇਆ ਉਹੀ ਲੱਗੀ ਹੋਈ ਆ, ਅੱਜ ਵੀ ਸਾਡੇ ਚੱਲਦੀ ਆ।
ਉਹੀ ਲੱਗੀ। ਹਾਂ,
ਮਤਲਬ ਇਹ ਹੋਣਾ ਘੱਟੋ ਘੱਟ ਮੇਰਾ ਖਿਆਲ 2008 ਉੱਠ 'ਚ ਆਇਆ ਹੋਣਾ, 8 8।
ਆ ਇੱਥੇ ਕਿ ਜੇ ਬਸ।
ਹਾਂ, ਅਤੇ ਉਦੋਂ ਦੀ ਰਿੰਗਟੋਨ ਅੱਜ ਵੀ। ਹੁਣ ਤਾਂ ਚਲੋ ਰਿੰਗਟੋਨ ਦਾ ਐਡਾ ਕੋਈ ਮੇਰਾ ਖਿਆਲ ਕਰੇਜ਼ ਵੀ ਨਹੀਂ ਰਿਹਾ, ਐਡਾ ਰੈਵੀਨਿਊ ਵੀ ਨਹੀਂ ਰਿਹਾ।
ਕਰੇਜ਼ ਰਹਿ ਨਹੀਂ ਗਿਆ, ਰੈਵਨਿਊ
ਪਹਿਲਾਂ ਪਹਿਲਾਂ ਜ਼ਿਆਦਾ ਪੈਸੇ ਆਉਂਦੇ ਸੀ ਕੰਪਨੀਆਂ ਨੂੰ, ਕਿਉਂਕਿ ਮਹਿੰਗੇ ਸੀ ਗਾਣੇ, ਲੋਕ ਲਾਉਣ ਦੇ ਪੈਸੇ ਵੀ ਜ਼ਿਆਦਾ ਲੱਗਦੇ ਸੀ ਤੁਹਾਡੇ ਫੋਨ ਤੋਂ।
ਪੈਸੇ ਆਉਂਦੇ ਸੀ
ਹੁਣ ਤਾਂ ਫ੍ਰੀ ਵਾਂਗੂ ਹੀ ਆ, ਕੁਛ ਹੈ ਨਹੀਂ। ਸੋ ਉਹ ਉਸ ਟਾਈਮ 'ਤੇ ਇਹਨੇ ਬੜਾ ਕੰਮ ਕੀਤਾ, ਕਿਉਂਕਿ ਇਹ ਉਹ ਇਹਦਾ ਔਰ ਗੁਰੂ ਮਾਨਿਓ ਗ੍ਰੰਥ ਉਹਨਾਂ ਦੇ, ਔਰ ਇਹ ਗਾਣੇ ਇੱਦਾਂ ਦੇ ਇਹਨਾਂ ਦੇ, ਮਤਲਬ ਇਹਨਾਂ ਨੂੰ ਧਾਰਮਿਕ ਵਾਂਗੂ ਅਸੀਂ ਵੀ ਨਹੀਂ, ਨਾ ਅਸੀਂ ਰਿਕਾਰਡਿੰਗ ਆਡੀਓ ਵੇਲੇ ਨਾ ਵੀਡੀਓ ਵੇਲੇ ਕੋਈ ਬਜਟ ਪੱਖੋਂ ਇਹਨਾਂ ਨਾਲ ਕੋਈ ਕੰਪਰੋਮਾਈਜ਼ ਨਹੀਂ ਸੀ, ਦੂਸਰੇ ਗਾਣਿਆਂ ਦੇ ਵਾਂਗੂ ਹੀ। ਨਹੀਂ ਤਾਂ ਪਹਿਲਾਂ ਪਹਿਲਾਂ ਤਾਂ ਉਹ ਮਤਲਬ ਲੋਕਾਂ ਦੀ ਸੋਚ ਹੀ ਇੱਦਾਂ ਦੀ ਸੀ ਵੀ ਧਾਰਮਿਕ ਹੀ ਆ, ਚਲੋ ਇੰਨਾ ਕੁ ਕਰ, ਹੈ ਨਾ, ਵੀ ਬਜਟ ਵੀ ਨਹੀਂ, ਨਾ ਤਾਂ ਉਹਦੇ ਆਡੀਓ 'ਤੇ ਪੈਸੇ ਖਰਚਣੇ ਆ ਨਾ ਵੀਡੀਓ ਕਰਨਾ।
ਬਿਲਕੁਲ ਸਹੀ ਗੱਲ ਹੈ।
ਸੋ ਅਸੀਂ ਗੁਰੂ ਮਾਨਿਓ ਗ੍ਰੰਥ ਵੀ, ਇਹ ਰਿੰਪੀ ਹੋਣਾ ਨੇ ਵੀਡੀਓ ਬਣਾਈ ਸੀ ਔਰ ਪ੍ਰੋਪਰ ਢੰਗ ਨਾਲ ਜਿਵੇਂ ਦੂਜਾ ਗਾਣਾ ਸ਼ੂਟ ਹੁੰਦਾ ਉੱਦਾਂ ਹੀ ਸ਼ੂਟ ਹੋਇਆ। ਔਰ ਆਮੀ ਬਾਬਾ ਨਾਨਕਾ ਤਾਂ ਮਤਲਬ ਉਹਦਾ ਬਹੁਤ ਵੱਡਾ ਬਜਟ ਸੀ। ਮੈਂ ਪਹਿਲਾਂ ਗੱਲ ਕਰਦਾ ਕਿ ਉਦੋਂ 35 mm 'ਤੇ ਸ਼ੂਟ ਹੁੰਦਾ ਹੁੰਦਾ ਸੀ, ਇਹ ਵੀ ਉਹਦੇ 'ਤੇ ਸ਼ੂਟ ਹੋਇਆ।
ਬਹੁਤ ਵੱਡਾ।
ਇਹ ਅਜੇ ਕੁਮਾਰ ਹੈਗੇ ਆ, ਜੈਦੇਵ ਹੋਣਾ ਦਾ ਬ੍ਰਦਰ ਆ, ਉਹਨਾਂ ਨੇ ਬਾਅਦ 'ਚ ਫਿਲਮ ਵੀ, punjabi ਫਿਲਮ ਵੀ ਬਣਾਈ ਆ, ਉਹਦਾ ਸ਼ੂਟ ਕੀਤਾ ਹੋਇਆ ਔਰ ਪੂਰੇ ਵੱਡੇ ਬਜਟ ਦਾ ਵੀਡੀਓ ਸੀਗਾ ਆਮੀ ਬਾਬਾ ਨਾਨਕਾ ਦਾ। ਇਹਦੇ ਦੋ ਗੀਤ ਅਸੀਂ ਬੰਬੇ ਵੀ ਸ਼ੂਟ ਕੀਤੇ ਸੀ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ ਅਤੇ ਉਹ ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜਿਹੜੀਆਂ ਉਹ ਘੋੜੀਆਂ ਨੇ, ਹੈ ਨਾ।
ਹਾਂਜੀ, ਸਤਿਗੁਰੂ
ਸੋ ਉਹਨਾਂ ਚੀਜ਼ ਦਾ
ਗੁਰੂ ਮਾਨਿਓ ਗ੍ਰੰਥ ਤੇ ਇਤਿਹਾਸ, ਇਹ ਦੋ ਗੀਤ ਕਿਹਦੇ ਸੀ?
ਸਿੱਖ ਇਤਿਹਾਸ, ਦੁਨੀਆ ਦੇ ਸਾਰੇ ਇਤਿਹਾਸ ਭਾਵੇਂ ਗੁਰੂ ਮਾਨਿਓ ਗ੍ਰੰਥ ਤਾਂ ਚਲੋ ਹੈ ਤਾਂ ਉਹ ਮੇਨ ਪਹਿਲਾਂ ਆਪਣਾ ਟ੍ਰੈਡੀਸ਼ਨਲੀ ਆ, ਪਰ ਵਿੱਚ ਜਿਹੜੇ ਉਹ ਵਿੱਚੋਂ ਉਹ ਲਿਖਿਆ ਹੋਇਆ ਵਾ ਉਹ ਚੰਦ ਸੌਸਪੁਰੀ ਉਹਨਾਂ ਦਾ, ਹੈ ਨਾ।
ਸਿੱਖ ਇਤਿਹਾਸ। ਹਾਂਜੀ ਹਾਂਜੀ ਹਾਂਜੀ। ਚਲੋ ਟਾਈਟਲ ਤਾਂ ਅੰਡਰਸਟੂਡ ਹੀ ਆ ਵੀ ਆਪਾਂ ਸਾਰੇ ਕਹਿੰਦੇ ਹਾਂ, ਅਰਦਾਸ 'ਚ ਵੀ ਕਹਿੰਦੇ ਹਾਂ ਆਪਾਂ। ਰਾਈਟ,
ਔਰ ਜਿਹੜਾ ਸਿੱਖ ਇਤਿਹਾਸ ਆ ਇਹ ਜਰਨੈਲ ਘੋਲੀਆ ਮੁੰਡਾ, ਉਹਨਾਂ ਦਾ ਲਿਖਿਆ ਹੋਇਆ, ਹੈ ਨਾ।
ਉਹ ਵੀ ਬਹੁਤ ਕਮਾਲ ਲਿਖਿਆ।
ਔਰ ਆਮੀ ਬਾਬਾ ਨਾਨਕਾ ਰਾਜੂ ਦੱਦਾ ਹੂਰ ਦਾ ਲਿਖਿਆ ਹੋਇਆ, ਹੈ ਨਾ।
ਹਾਂਜੀ ਹਾਂਜੀ,
ਪੰਡਤਾਂ ਦਾ ਮੁੰਡਾ ਸੀ ਵੈਸੇ ਉਹ, ਪਰ ਉਹਨੇ ਬੜੇ ਸਿੱਖੀ ਦੇ ਉੱਤੇ ਵੀ ਸਾਡੇ ਤਾਂ ਕਈ ਗੀਤ ਰਾਜੂ ਨੇ ਉਦੋਂ ਲਿਖੇ।
ਬਿਲਕੁਲ ਜੀ।
ਸਿੱਖ ਆਜੋ ਜੀ ਨੇ ਸਿੱਖੀ ਦੇ ਸਕੂਲ ਵਿੱਚ ਪੜ੍ਹਨਾ, ਇਹ ਵੀ ਰਾਜੂ ਦੱਦਾ ਹੂਰ ਹੋਰਾਂ ਦੀ।
ਮੈਂ ਗੁਜ਼ਾਰਿਸ਼ ਕਰਦਾ ਵੀ ਇਹ ਤਿੰਨਾਂ ਗੀਤਾਂ ਦੀ ਮੈਲੋਡੀ ਬਣਾ ਕੇ ਸੁਣਾ ਦਿਓ ਸਾਨੂੰ ਤੁਸੀਂ ਹੁਣ ਆਪ ਹੀ।
ਕਿਹੜੇ ਕਿਹੜੇ ਸੀ?
ਗੁਰੂ ਮਾਨਿਓ ਗ੍ਰੰਥ, ਸਿੱਖ ਇਤਿਹਾਸ ਤੇ ਆਮੀ ਬਾਬਾ ਨਾਨਕਾ।
ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਤੇ ਸਿੱਖ ਇਤਿਹਾਸ, ਉਹ ਤਾਂ ਖੈਰ ਉਹਨੇ ਬਹੁਤ ਸੋਹਣਾ, ਮੁੰਡੇ ਦੀਆਂ ਲਾਈਨਾਂ ਹੀ ਉਹਦੀਆਂ ਬੜੀਆਂ ਅੱਛੀਆਂ। ਇਹੋ ਜਿਹੇ ਗੀਤ ਤਾਂ, ਕੁਛ ਕੁ ਗੀਤ ਤਾਂ ਮੇਰੇ ਕਰੀਅਰ ਦੇ ਇਦਾਂ ਦੇ ਨੇ ਜਿਨ੍ਹਾਂ ਨੂੰ ਮੈਂ ਭਾਗਾਂ ਵਾਲਾ ਸਮਝਦਾ ਕਿ ਇਹ ਮੈਂ ਗਾਏ ਆ, ਵਾਕਈ। ਵੀ ਮੇਰੇ ਹਿੱਸੇ ਆਏ ਆ। ਕੋਈ ਹੋਰ ਵੀ ਗਾਉਂਦਾ ਤਾਂ ਵੀ ਉਹ ਗਾਣਿਆਂ ਨੇ ਆਪਣਾ ਕੰਮ ਕਰਨਾ ਹੀ ਸੀ।
ਬਿਲਕੁਲ ਠੀਕ ਹੈ।
ਸੋ ਉਹਨਾਂ ਚੋਂ ਇਹ ਗੀਤ ਵੀ ਇੱਕ ਹੈਗਾ ਕਿ ਦੁਨੀਆ ਦੇ ਸਾਰੇ ਇਤਿਹਾਸ ਭਾਵੇਂ ਫੋਲ ਵੇਖੋ, ਸਿੱਖ ਕੌਮ ਜੈਸਾ ਇਤਿਹਾਸ ਕੋਈ ਹੋਣਾ ਨੀ। ਸੱਚੀ ਗੱਲ ਆਖੂ ਬਾਬੇ ਨਾਨਕ ਤੋਂ ਵੱਧ ਕਿਹੜਾ, ਭਾਈ ਲਹਿਣੇ ਵਾਂਗੂ ਕਿਸੇ ਹੁਕਮ ਬਜਾਉਣਾ ਨੀ। ਪੰਜਵੇਂ ਗੁਰੂ ਤੋਂ ਵੱਧ ਭਾਣਾ ਕਿਸੇ ਮੰਨਣਾ ਨੀ, ਹਰਿ ਕ੍ਰਿਸ਼ਨ ਵਾਂਗੂ ਪਾਠ ਗੂੰਗੇ ਤੋਂ ਕਰਾਉਣਾ ਨੀ। ਸਿੱਖੀ ਦਾ ਜਹਾਜ਼ ਕਿਸੇ ਮੋਢਾ ਲਾ ਕੇ ਤਾਰਿਆ ਨੀ, ਨੌਵੇਂ ਗੁਰੂ ਵਾਂਗੂ ਕਿਸੇ ਧਰਮ ਬਚਾਉਣਾ ਨੀ, ਨੌਵੇਂ ਗੁਰੂ ਵਾਂਗੂ ਕਿਸੇ ਧਰਮ ਬਚਾਉਣਾ ਨੀ।
ਵਾਹ, ਕਿਆ ਬਾਤ!
ਔਰ ਇਹਦੇ 'ਚ ਤਾਂ ਪਤਾ ਨਹੀਂ ਉਹਨੇ ਕਿਵੇਂ ਇਹਨੂੰ ਪਰੋਇਆ, ਮਤਲਬ ਉਹਦੇ ਤੇ ਵੀ ਮੇਰੇ ਖਿਆਲ ਇਹ ਪਰਮਾਤਮਾ ਹੀ ਕਰਾਉਂਦਾ ਇਦਾਂ ਦਾ, ਹੈ ਨਾ? ਬੜਾ ਬਹੁਤ ਸੋਹਣਾ ਉਹਨੇ ਲਿਖਿਆ ਇਹ। ਔਰ ਫਿਰ ਆਵੀਂ ਬਾਬਾ ਨਾਨਕਾ, ਚਲੋ ਉਹ ਤਾਂ ਉਹਦੀਆਂ ਵੀ ਮਤਲਬ ਬਹੁਤ, ਜਿਹੜਾ ਮੈਂ ਇੱਕ ਵਾਰੀ ਮੈਨੂੰ ਯਾਦ ਆ, ਜਿਹੜਾ ਤੁਸੀਂ ਪਹਿਲਾਂ ਕਿਹਾ ਕਿ ਅਰਦਾਸ ਵਾਂਗੂ ਲੋਕਾਂ ਨੇ ਇਹਨੂੰ ਪ੍ਰਵਾਨ ਕੀਤਾ। ਮੈਂ ਇੱਕ ਵਾਰੀ ਡੈਲਸ ਅਸੀਂ ਗਏ, ਅਮਰੀਕਾ, ਔਰ ਉੱਥੇ ਮੈਂ ਹੋਰ ਵੀ ਸਿੰਗਰ ਸੀਗੇ ਤੇ ਜਦੋਂ ਮੇਰੀ ਟਰਨ ਆਈ, ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਰ ਆਮ ਸਟੇਜ ਸਾਡੀ ਆਵੀਂ ਬਾਬਾ ਨਾਨਕਾ ਤੋਂ ਹੀ ਸ਼ੁਰੂ ਹੁੰਦੀ ਆ ਹਰ ਥਾਂ ਤੇ। ਸੋ ਉੱਥੇ ਜਦੋਂ ਮੈਂ ਇਹ ਗਾਉਣਾ ਸ਼ੁਰੂ ਕੀਤਾ, ਮੇਰਾ ਖਿਆਲ ਜਿੰਨਾ ਉਹ ਹਾਲ ਸੀ ਪੂਰਾ ਭਰਿਆ ਹੋਇਆ, ਔਰ ਜਿੰਨੀ ਦੇਰ ਇਹ ਗਾਣਾ ਚੱਲਿਆ, ਇੱਕ ਵੀ ਬੰਦਾ ਇਹੋ ਜਿਹਾ ਨਹੀਂ ਸੀ ਜਿਹੜਾ ਸੀਟ ਤੇ ਬੈਠਾ ਹੋਵੇ। ਵਾਹ। ਹਾਲਾਂਕਿ ਉਹ ਟਿਕਟਾਂ ਲੈ ਕੇ ਆਪਦੇ ਆਏ ਹੁੰਦੇ ਆ ਤੇ ਬੈਠ ਕੇ ਸਾਰੇ ਹੀ ਖੜ੍ਹੇ ਸੀ ਐਂਡ ਤੱਕ ਹੱਥ ਜੋੜ ਕੇ। ਜਦੋਂ ਇਹ ਖਤਮ ਹੋਇਆ ਤੇ ਉਦੋਂ ਉਹ ਜੈਕਾਰੇ ਬੁਲਾ ਕੇ ਫੇਰ ਉਹ ਹਾਲ ਦੁਬਾਰੇ ਬੈਠਿਆ। ਸੋ ਇਦਾਂ ਦੀ ਮਤਲਬ ਇਹਨਾਂ ਚੀਜ਼ਾਂ ਦਾ ਆਪਣਾ ਇੱਕ
ਆਡੀਅੰਸ ਦੇ ਲਾਈਵ ਰਿਸਪੌਂਸ ਤੋਂ ਬੰਦਾ ਐਂ ਸੀਨਾ ਚੌੜਾ ਹੋ
ਮੈਂ ਆਪ ਹੀ ਜਦੋਂ ਐਂਡ ਤੇ ਕਈ ਵਾਰੀ ਮਤਲਬ ਤੁਸੀਂ, ਮੈਂ ਮੋਸਟਲੀ ਚਲੋ ਇਹੋ ਜਿਹੇ ਗੀਤਾਂ 'ਚ ਤੁਸੀਂ ਅੱਖਾਂ ਵੀ ਬੰਦ ਰਹਿੰਦੀਆਂ, ਘੱਟ ਦੇਖਦੇ ਹੋ ਅੱਗੇ ਜਾਂ ਕੀ ਹੋਰ ਆਪਣੀ ਧੁਨ 'ਚ ਹੁੰਦਾ ਬੰਦਾ, ਪਰ ਜਦੋਂ ਮੈਂ ਦੇਖਿਆ ਐਂਡ ਤੇ ਉਹ ਸਾਰੇ ਦੇ ਸਾਰੇ ਮਤਲਬ ਖੜ੍ਹੇ ਸੀ ਕਿ ਇਹ ਬੈਠੂਗਾ ਤੇ ਆ ਮਤਲਬ ਆਹ ਗਾਣਾ ਬੰਦ ਹੋਊਗਾ ਤੇ ਫੇਰ ਅਸੀਂ ਬੈਠਾਂਗੇ।
ਕਿਆ ਬਾਤ!
ਸੋ ਇਹ ਆਵੀਂ ਬਾਬਾ ਨਾਨਕਾ ਦੀ ਪ੍ਰਾਪਤੀ ਆ। ਕਿਉਂਕਿ ਮੈਂ ਤਾਂ ਆਪ ਕਹਿਣਾ ਹੁੰਦਾ ਵੀ ਇਹਨੂੰ ਮੈਂ ਗਾਣਾ ਨਹੀਂ, ਮੈਨੂੰ ਅਰਦਾਸ ਹੀ, ਕਿਉਂਕਿ ਸਾਡਾ ਧਰਮ ਹੀ ਕਹਿੰਦਾ ਕਿ ਤੇਰੇ ਭਾਣੇ ਸਰਬੱਤ ਦਾ ਭਲਾ। ਔਰ ਇਹ ਗਾਣਾ ਵੀ ਇਦਾਂ ਦਾ ਹੀ ਆ ਕਿ ਸਾਰੇ ਹੀ ਖੁਸ਼ ਰਹਿਣ, ਉਹਦਾ ਇਹੋ ਜਿਹੀਆਂ ਹੀ ਖੁਸ਼ੀਆਂ ਦੇ ਚਾਰੇ।
ਬਿਲਕੁਲ ਸਹੀ ਗੱਲ।
ਤੇ ਸ਼ੁਰੂ ਹੀ ਉੱਥੋਂ ਹੁੰਦਾ ਇਹ ਕਿ ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ, ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।